ਅੱਜ ਛੱਬੀ ਜੁਲਾਈ ਰਾਤ ਵੇਲੇ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ, ਇਸ ਬਾਰੇ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਪੰਜਾਬ ਵਿੱਚ ਮੌਸਮ ਦੋ ਹਿੱਸਿਆਂ ਦੇ ਵਿੱਚ ਵੰਡਿਆ ਹੋਇਆ ਹੈ। ਇੱਕ ਇਲਾਕੇ ਦੇ ਵਿੱਚ ਗਰਮੀ ਅਤੇ ਹੁੰਮਸ ਬਹੁਤ ਵੱਡੇ ਪੱਧਰ ਤੇ ਦੇਖੀ ਜਾ ਰਹੀ ਹੈ। ਇੱਕ ਹਿੱਸੇ ਦੇ ਵਿੱਚ ਹਲਕੀ ਬੱਦਲਵਾਈ ਦੇ ਨਾਲ ਨਾਲ ਕਿਤੇ ਤੇਜ਼ ਛਰਾਟੇ ਮੀਂਹ ਦੇ ਲੱਗ ਰਹੇ ਹਨ। ਖਾਸ ਕਰਕੇ ਪੱਛਮੀ ਮਾਲਵੇ ਦੇ ਇਲਾਕੇ, ਚਾਹੇ ਫਾਜ਼ਿਲਕਾ, ਅਬੋਹਰ, ਮੁਕਤਸਰ ਦੇ ਹੋਣ, ਫਰੀਦਕੋਟ, ਫਿਰੋਜ਼ਪੁਰ, ਬਠਿੰਡਾ ਜਾਂ ਤਰਨਤਾਰਨ ਪੱਟੀ ਜਾਂ ਅੰਮ੍ਰਿਤਸਰ ਦੇ ਏਰੀਏ ਦੇ ਵਿੱਚ ਬੱਦਲਵਾਈ ਦੇ ਨਾਲ ਨਾਲ ਟੁੱਟਵੇਂ ਤੌਰ ਤੇ ਛਰਾਟੇ ਕੁਝ ਖੇਤਰਾਂ ਦੇ ਵਿੱਚ ਵਧੀਆ ਲੱਗੇ, ਪਰ ਉਹਨਾਂ ਖੇਤਰਾਂ ਦੇ ਵਿੱਚ ਵੀ ਗਰਮੀ ਅਤੇ ਹੁੰਮਸ ਉਸੇ ਤਰ੍ਹਾਂ ਹੀ ਬਰਕਰਾਰ ਹੈ। ਬਾਕੀ ਪੰਜਾਬ ਦੇ ਰਹਿੰਦੇ ਹਿੱਸਿਆਂ ਦੇ ਵਿੱਚ ਵੀ ਬੱਦਲਵਾਈ ਲਗਾਤਾਰ ਬਣੀ ਹੋਈ ਹੈ। ਕਿਤੇ ਹਲਕੀ ਜਿਹੀ ਕਦੇ ਧੁੱਪ ਤੇ ਕਿਤੇ ਛਾਂ ਦਾ ਮਾਹੌਲ ਬਣਿਆ ਹੋਇਆ ਹੈ ਤੇ ਦੁਪਹਿਰ ਤੋਂ ਬਾਅਦ ਵੀ ਟੁੱਟਵੇਂ ਤੌਰ ਤੇ ਛਰਾਟੇ ਕਈ ਹਿੱਸਿਆਂ ਦੇ ਵਿੱਚ ਲੱਗਦੇ ਹੋਏ ਦਿਖਾਈ ਦੇਣਗੇ। ਪੱਛਮੀ ਮਾਲਵੇ ਦੇ ਇਲਾਕੇ ਵੀ ਹੋ ਸਕਦੇ ਨੇ, ਪੁਆਧ ਦੇ ਵੀ, ਮਾਝੇ ਦੇ ਵੀ, ਦੁਆਬੇ ਦੇ ਵੀ, ਜਿੱਥੇ ਇੰਨੀ ਗਰਮੀ ਅਤੇ ਹੁੰਮਸ ਆ, ਘੱਟ ਖੇਤਰੀ ਬੱਦਲਵਾਈ ਬਣ ਕੇ ਟੁੱਟਵੇਂ ਤੌਰ ਤੇ ਛਰਾਟੇ ਲੱਗ ਸਕਦੇ ਹਨ। ਗਰਮੀ ਤੋਂ ਰਾਹਤ ਇਸੇ ਤਰ੍ਹਾਂ ਹੀ ਨਹੀਂ ਮਿਲਦੀ ਹੋਈ ਦਿਖਾਈ ਦੇਵੇਗੀ। ਜਿਹੜੇ ਖੇਤਰਾਂ ਦੇ ਵਿੱਚ ਮੀਂਹ ਪਵੇਗਾ ਵੀ, ਉੱਥੇ ਵੀ ਗਰਮੀ ਅਤੇ ਹੁੰਮਸ ਉਸੇ ਤਰ੍ਹਾਂ ਹੀ ਬਰਕਰਾਰ ਰਹੇਗੀ ਤੇ ਤੇਜ਼ ਮੀਂਹ ਦੇ ਛਰਾਟੇ ਉਹਨਾਂ ਖੇਤਰਾਂ ਦੇ ਵਿੱਚ ਲੱਗ ਸਕਦੇ ਨੇ, ਜਿਵੇਂ ਅੱਧੇ ਘੰਟੇ ਦੀ ਝੱਟ ਕਿਸੇ ਇੱਕ ਇਲਾਕੇ ਦੇ ਵਿੱਚ ਤੇਜ਼ ਲੱਗ ਜਾਵੇ, ਅਜਿਹਾ ਮਾਹੌਲ ਬਣ ਸਕਦਾ ਹੈ। ਬੱਦਲਵਾਈ ਕਈ ਖੇਤਰਾਂ ਦੇ ਵਿੱਚ ਬਣੀ ਹੋਈ ਹੈ। ਟੁੱਟਵੇਂ ਤੌਰ ਤੇ ਛਰਾਟੇ ਅੱਜ ਰਾਤ ਵੇਲੇ ਤੱਕ ਕਈ ਹਿੱਸਿਆਂ ਦੇ ਵਿੱਚ ਲੱਗਦੇ ਹੋਏ ਦਿਖਾਈ ਦੇਣਗੇ। ਗਰਮੀ ਅਤੇ ਹੁੰਮਸ ਜਿਵੇਂ ਹੁਣ ਬਣੀ ਹੋਈ ਹੈ, ਇਸੇ ਤਰ੍ਹਾਂ ਹੀ ਬਰਕਰਾਰ ਅੱਜ ਵੀ ਰਹੇਗੀ, ਕੱਲ੍ਹ ਨੂੰ ਵੀ ਰਹੇਗੀ ਤੇ ਆਉਣ ਵਾਲੇ ਇੱਕ ਦੋ ਦਿਨ ਇਸੇ ਤਰ੍ਹਾਂ ਹੀ ਰਹਿੰਦੀ ਹੋਈ ਦਿਖਾਈ ਦੇਵੇਗੀ। ਟੁੱਟਵੇਂ ਤੌਰ ਤੇ ਛਰਾਟੇ ਵੱਖ-ਵੱਖ ਖੇਤਰਾਂ ਦੇ ਵਿੱਚ ਪੰਜਾਬ ਵਿੱਚ ਲੱਗਦੇ ਹੋਏ ਦਿਖਾਈ ਦੇਣਗੇ। ਅਗਲੇ ਕਈ ਘੰ ਕੁਝ ਕੁ ਘੰਟਿਆਂ ਦੌਰਾਨ ਪੱਛਮੀ ਮਾਲਵਾ, ਮਾਝੇ ਦੇ ਇਲਾਕੇ ਜਾਂ ਮੋਗਾ, ਲੁਧਿਆਣਾ, ਬਰਨਾਲਾ, ਇਹਨਾਂ ਵਿੱਚ ਵੀ ਟੁੱਟਵੇਂ ਤੌਰ ਤੇ ਛਰਾਟੇ ਮੀਂਹ ਦੇ ਲੱਗ ਸਕਦੇ ਹਨ। ਗਰਮੀ ਤੋਂ ਰਾਹਤ ਮਿਲਦੀ ਹੋਈ ਜਾਂ ਹੁੰਮਸ ਤੋਂ ਅਜੇ ਇੱਕ ਦੋ ਦਿਨ ਦਿਖਾਈ ਨਹੀਂ ਦੇ ਰਹੀ।